ਫੜ।
ਫੜ ਲਿਆ, ਫੜ ਲਿਆ ਚੋਰ।
ਹਾਂ, ਆ ਦੇਖੋ ਬਾਈ ਜੀ, ਕੁਰਾਲੀ ਦੇ ਵਿੱਚ ਦੁਕਾਨ ਤੋਂ ਸ਼ਰੇਆਮ ਪਟਾਕੇ ਚੋਰੀ ਕਰਦਾ ਫੜਿਆ ਗਿਆ ਬੰਦਾ ਪਟਾਕੇ, ਠੀਕ ਹੈ।
ਬਾਈ, ਬਾਈ, ਵੀਡੀਓ ਤਾਂ ਬਣਾ ਯਾਰ।
ਆਹ ਘੱਟੋ ਘੱਟ ਬਾਈ ਇਹ ਚ 20-30 ਹਜ਼ਾਰ ਦੇ ਘੱਟੋ ਘੱਟ ਪਟਾਕੇ ਹੋਣਗੇ, 20-30 ਹਜ਼ਾਰ ਦੇ ਪਟਾਕੇ। ਹਾਂ ਬਾਈ ਸਰਦਾਰ ਜੀ, ਵੀਡੀਓ ਬਣਾ ਮਾੜੀ ਇਹਦੀ ਯਾਰ।
ਵੀਡੀਓ ਬਣਾਓ ਜੀ।
ਬਣਾ, ਬਣਾ।
ਬਾਈ,
ਆਹ ਆਤਿਸ਼ਬਾਜ਼ੀਆਂ ਬਾਈ, ਆ ਦੇਖੋ ਆਤਿਸ਼ਬਾਜ਼ੀਆਂ ਦੇ ਡੱਬੇ ਸੀਗੇ।
ਇਹ ਚ ਭਾਈ ਫਿਰਦਾ।
ਇਹਦਾ ਹੱਕ ਹੀ ਨਹੀਂ ਬਣਦਾ ਦੁਕਾਨ 'ਚ ਵੜਨ ਦਾ, ਜੇ ਦੁਕਾਨ 'ਚ ਹੱਕ ਹੁੰਦਾ ਕੀ ਬਣਦਾ ਵੜਨ ਦਾ? ਦੱਸ।
ਬਾਈ, ਬਾਈ ਬਣ ਕੇ ਵੀਡੀਓ ਨਾ ਬਣਾਓ ਯਾਰ।
ਕੀ? ਕੋਈ ਨਹੀਂ ਵੀਰੇ, ਵੀਡੀਓ ਬਣਾ, ਬਣਾ ਜਾ। ਬਣਾ, ਬਣਾ, ਪਿੱਛੇ ਹਟ। ਬਣਾ, ਥੱਲੇ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ। ਬਣਾ ਬਾਈ, ਇੱਕ ਮਿੰਟ ਮੈਨੂੰ ਦੇ ਫੋਨ। ਆ ਦੇਖੋ ਬਾਈ, ਬਾਈ ਸਰਦਾਰ ਜੀ ਕੀ ਹੋਇਆ, ਦੱਸੋ, ਦੱਸੋ ਮਾੜਾ ਜਿਹਾ।
ਇਹ ਆਇਆ ਸਾਡੀ ਦੁਕਾਨ ਤੋਂ।
ਹਾਂ।
ਪਤਾ ਲੱਗਿਆ ਵੀ ਹਾਂ ਕਿ ਬੰਬ ਲੈਣੇ, ਬੰਬ ਲੈਣੇ, ਬਾਅਦ ਚ ਚੱਕ ਕੇ ਨਿਕਲਣ ਲੱਗਿਆ ਤਾਂ ਵੈਸੇ ਦੀ ਥੈਲਾ ਭਰ ਕੇ ਇਹ।
ਠੀਕ ਹੈ ਜੀ, ਠੀਕ ਹੈ। ਆ ਦੇਖੋ, ਆ ਬੈਠਾ ਬਾਈ ਪਟਾਕਿਆਂ ਦੇ ਨਾਂ ਤੇ ਇੱਥੇ ਮਤਲਬ ਆਇਆ ਇਹ, ਤੇ ਦੁਕਾਨ ਤੇ ਬਾਈ ਕੋਈ ਹੈ ਨਹੀਂ ਸੀਗਾ?
ਹੈਗੇ ਸੀ, ਉੱਪਰ ਸੀ ਸਾਰੇ ਹੀ।
ਉੱਪਰ?
ਇਹ ਨੀਚੇ ਤੋਂ ਦੇ ਕੇ
ਉੱਪਰ ਬਾਈ ਨੂੰ ਬੋਲ ਮਾਰ ਮਾੜਾ ਯਾਰ, ਕਹਿ।
ਅਮਨ ਬਾਈ ਆਈਂ।
ਆਇਆ ਬਾਈ ਜੀ, ਇੱਕ ਮਿੰਟ ਜੀ।
ਅਮਿਤ ਆਇਆ, ਥੋੜੇ ਚੋਰੀ
ਅਮਿਤ ਬਾਈ ਆਇਓ, ਖੜਾ ਹੋ। ਇੱਥੇ ਯਾਰ ਪੈਸੇ ਧੇਲੇ ਵੀ ਹੋ ਸਕਦਾ, ਕਹਿੰਦੇ ਗੱਲੇ ਚ ਆ ਦੇਖ ਤੇ ਪੈਸੇ ਪੂਸੇ ਸਾਰਾ ਕੁਝ ਪਿਆ ਹੁੰਦਾ ਬਾਈ ਯਾਰ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੋ?
ਇਹ ਤਾਂ ਹਾਂਜੀ, ਵਧੀਆ ਭਾਜੀ, ਵਧੀਆ।
ਬੰਦਾ ਯਾਰ ਤੇ ਦੁਕਾਨ 'ਚ ਇਕੱਲਾ ਹੀ ਕੀ ਕਰੀ ਸੀ, ਦੱਸ ਯਾਰ।
ਇਹ ਤਾਂ ਭਾਈ ਆਪਣਾ ਹੀ ਬੰਦਾ ਏ, ਉੱਪਰ ਤੋਂ ਪਟਾਕੇ ਵੀ ਲਿਖ ਕੇ ਭੇਜਿਆ ਮੈਂ।
ਬਾਈ ਯਾਰ ਫਿਰ ਮੂੰਹ ਕਿਉਂ ਬੰਨ੍ਹਿਆ ਨੇ ਯਾਰ, ਦੱਸ ਮੂੰਹ ਕਿਉਂ ਬੰਨ੍ਹਿਆ?
ਬਾਈ, ਬਾਈ ਪਤਾ ਕੀ ਹੈ,
ਬੰਦਾ ਆਪਣਾ?
ਬੰਦਾ ਆਪਣਾ ਹੀ ਹੈ ਇਹ।
ਮੈਨੂੰ ਬਾਈ, ਮੈਨੂੰ ਕੁਰਾਲੀ ਮੈਨੂੰ ਬਈ ਕੁਰਾਲੀ 'ਚ ਰਹਿੰਦੇ ਨੂੰ 5-7 ਸਾਲ ਹੋ ਗਏ।
ਵੀਡੀਓ ਡਿਲੀਟ ਕਰ ਦੇ ਬਾਈ, ਕੋਈ ਨਹੀਂ। ਅੱਛਾ।
ਮੇਰੀ ਲਿਹਾਜ਼ ਇੱਥੇ ਸਾਰਿਆਂ ਨਾਲ ਆ।
ਅੱਛਾ, ਸਾਹਮਣੇ ਕੈਮਰੇ
ਆ ਬਾਈ ਬਾਈ, ਬਾਈ ਮਿੱਤਰ ਗਿਆ ਨਾ ਆਪਣੀ ਖਾਸ ਲਿਹਾਜ਼ ਆ।
ਕਿੰਨੇ ਦਿਨ ਹੋ ਗਏ ਬਾਈ ਨਾਲ ਤੇਰੀ ਲਿਹਾਜ਼ ਨੂੰ?
ਮੈਨੂੰ ਹੋ ਗਏ 7-8 ਸਾਲ।
ਬਾਈ ਨਾਲ ਹੀ ਲਿਹਾਜ਼?
ਹਾਂ, ਬਾਈ ਨਾਲ ਗੂੜ੍ਹੀ ਲਿਹਾਜ਼ ਆ ਆਪਣੀ।
ਬਾਈ ਨਾਲ ਲਿਹਾਜ਼ ਕਿਵੇਂ ਬਾਈ ਦੀ?
ਜਾਣਦੇ ਆਪਾਂ ਨੂੰ ਸਾਰੇ ਹੀ ਆ।
ਠੀਕ ਹੈ।
ਪਰ ਬਾਈ ਨਾਲ ਥੋੜੀ ਗੁੱਡ ਲਿਹਾਜ਼ ਆ। ਮੈਂ ਬਾਈ 7 ਸਾਲ ਹੋ ਗਏ ਮੈਂ ਬਾਈ ਤੋਂ ਪਟਾਕੇ ਲੈ ਕੇ ਜਾਂਦਾ।
ਉਹ ਭਰਾ, ਮੈਨੂੰ ਵੀ ਤੇ 5-6 ਸਾਲ ਹੋ ਗਏ ਕੁਰਾਲੀ ਰਹਿੰਦੇ ਨੂੰ। ਮੂੰਹ ਤਾਂ ਖੋਲ ਮਾੜਾ ਜਿਹਾ, ਕਿਹੜਾ ਤੂੰ?
ਤੇ ਮੈਂ ਐਤਕੀਂ ਦੀਵਾਲੀ
ਉਹ ਤਾਂ ਕੁਲਦੀਪ ਆ, ਕੁਲਦੀਪ, ਉਹ ਕੁਲਦੀਪ, ਮੇਰੀ ਹੁਣ ਗੱਲ, ਤੇਰਾ ਪਲੰਬਰ ਦਾ ਕੰਮ ਨਹੀਂਗਾ? ਤੇ ਮੂੰਹ ਕਿਉਂ, ਕਹਿੰਦਾ ਮੂੰਹ ਕਿਉਂ ਬੰਨ੍ਹਿਆ? ਅਸੀਂ ਵੀ ਆਏ ਹਾਂ।
ਬਾਈ ਮੈਨੂੰ ਪਤਾ ਕੀ ਹੈ ਬਾਈ, ਮੇਰੀ ਸਾਰਿਆਂ ਨਾਲ ਲਿਹਾਜ਼ ਆ ਇੱਥੇ। ਸਾਰਿਆਂ ਦੇ ਮੂੰਹ ਮੱਥੇ ਲੱਗਦੇ ਰਹਿੰਦੇ ਆ ਸਾਰਿਆਂ ਦੇ, ਠੀਕ ਹੈ।
ਹਾਂ।
ਪਰ ਬਾਈ ਨਾਲ ਮੇਰੀ ਜ਼ਿਆਦਾ ਲਿਹਾਜ਼ ਹੈਗੀ, ਠੀਕ ਹੈ। ਆਪਾਂ ਆਏ ਸਾਲ ਪਟਾਕੇ ਇਹਨਾਂ ਤੋਂ ਲੈ ਕੇ ਜਾਂਦੇ ਆ।
ਮੂੰਹ ਕਿਉਂ ਬੰਨ੍ਹ ਕੇ ਯਾਰ?
ਐਤਕੀ ਪਤਾ ਕੀ ਆ ਬਾਈ, ਕਈ ਵਾਰ ਕੋਈ ਅਗਲਾ ਨਾਲ ਵਾਲਾ ਦੁਕਾਨ ਵਾਲਾ ਨਾ ਇਤਰਾਜ਼ ਕਰਦਾ ਵੀ ਸਾਨੂੰ ਵੀ ਜਾਣਦਾ ਇਹ ਬੰਦਾ, ਵੀ ਸਾਡੇ ਤੋਂ ਕਿਉਂ ਨਹੀਂ ਪਟਾਕੇ।
ਕਿੰਨੇ ਦੇ ਪਟਾਕੇ ਲੈ ਕੇ ਆਏ ਦੋਸਤ ਆ?
ਇਹ ਬਈ ਮੈਂ 50,000 ਦੇ ਪਟਾਕੇ ਲਏ ਆ।
ਇਹ ਇਹਦੇ ਪਟਾਕੇ ਮਤਲਬ ਉੱਥੇ ਜਾ ਕੇ ਕੀ ਕਰਦਾ, ਚਲਾਉਂਦਾ ਹੈ ਕਿ
ਨਹੀਂ ਨਹੀਂ ਬਈ, ਇਹ ਆਪਾਂ ਨਾ ਪਤਾ ਕੀ ਆ, ਅੱਗੇ ਤਾਂ ਆਪਾਂ ਇਹ ਸਾਲ ਮਨਾਉਣੇ ਆ ਇੱਥੇ ਦੀਵਾਲੀ।
ਇਹ ਰੋਪੜ।
ਹਾਂ, ਹਾਂ, ਤੇ ਹੁਣ ਮੈਂ ਪਿੰਡ ਮਨਾਉਣੀ ਆ ਦੀਵਾਲੀ।
ਠੀਕ ਹੈ।
ਮੈਂ ਹੁਣ ਗੱਡੀ 'ਚ ਆ ਕੇ ਮੂੰਹ ਖੋਲ ਦੂੰਗਾ।
ਠੀਕ ਹੈ।
ਤਾਂ ਕਰਕੇ ਮੂੰਹ ਬੰਨ੍ਹਿਆ ਹੋਇਆ ਸੀਗਾ ਮੈਂ।
ਬਾਈ ਫਿਰ ਆਪਾਂ ਇਹਦੀ ਵੀਡੀਓ ਹੁਣ ਰਹਿਣ ਦੇ ਨਾ।
ਵੀਡੀਓ ਡਿਲੀਟ ਕਰ ਦੋ ਜੀ।
ਵੀਡੀਓ ਸਰਦਾਰ ਤੋਂ ਵੀਡੀਓ ਡਿਲੀਟ ਕਰਾਉਂਦੇ, ਡਿਲੀਟ।
ਬੰਦਾ ਆਪਣਾ ਹੀ ਹੈ। ਇਹ ਉੱਪਰੋਂ ਸ਼ਾਟ ਲੈ ਕੇ ਆਇਆ ਸੀਗਾ ਮੇਰੇ ਕੋਲੋਂ।
ਅੱਛਾ, ਅੱਛਾ।
ਹਾਂਜੀ।
ਕਹਾਂ ਤੋਂ ਪਟਾਕੇ ਲੈ ਕੇ ਆਇਆ?
ਹਾਂਜੀ, ਉੱਪਰੋਂ ਸ਼ਾਟ।
ਇਹ ਬਾਈ ਥੋੜੇ ਖਾਸ ਹੈ ਇਹ।
ਖਾਸ ਬੰਦਾ ਹੀ
ਬਾਈ ਦੇਖੋ, ਬਾਈ ਨਾਲ ਵੀ ਮੇਰੀ ਮਿੱਤਰਤਾ ਹੈ, ਇਹਦੇ ਨਾਲ ਵੀ ਚਲੋ ਮੇਰੀ ਜਾਣ ਪਛਾਣ ਨਿਕਲੀ, ਸਾਡੇ ਉੱਤੇ ਸਟੱਡੀ ਜੀ ਆ ਬੰਦਾ ਇਹ।
ਚੱਕਰ ਕੀ ਹੈ? ਇਹ ਤੋਂ ਗਲਤੀ ਹੋ ਗਈ, ਮੂੰਹ ਤੇ ਕੱਪੜਾ ਬੰਨ ਲਿਆ। ਕੱਪੜਾ ਜੇ ਤੂੰ ਬੰਨਣਾ ਸੀਗਾ ਤੇ ਗਾਹਾਂ ਜਾ ਕੇ ਕੱਪੜਾ ਬੰਨਣਾ ਸੀ ਪਾਗਲਾ।
ਉਹ ਮੈਂ ਕਿਹਾ ਗੱਡੀ 'ਚ ਬਹਿ ਕੇ ਖੋਲ ਹੀ ਦੇਣਾ ਸੀ ਮੈਂ।
ਅੱਛਾ, ਉਹ ਦੋਸਤੋ ਤੁਹਾਨੂੰ ਨਾ ਅਸੀਂ ਬਾਈ ਦਾ ਜਿਹੜਾ ਕੰਮ ਹੈ, ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ, ਬਾਈ ਨਾਲ ਗੱਲਬਾਤ ਕਰਾਉਂਦੇ ਆ ਜੀ।
ਵੀ ਸਾਰੇ ਬੰਦੇ
ਇਹ ਵੀਡੀਓ ਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਤੁਸੀਂ ਵੀਡੀਓ ਦੇਖੋਗੇ ਤੁਹਾਡੀ ਰੂਹ ਖੁਸ਼ ਹੋ ਜੂ। ਮੈਂ ਕਹਿੰਦਾ ਵੀ ਇੰਨਾ ਸਸਤਾ ਆਪਾਂ ਪਟਾਕਾ ਇੱਥੇ ਮਿਲਦਾ ਬਾਈ?
ਹਾਂ ਹਾਂ ਬਾਈ, ਵਧੀਆ।
ਹੋਰ ਦੁਕਾਨਾਂ ਤੇ ਤੂੰ ਗਿਆ ਮਾਰਿਆ ਕਿਹੜਾ?
ਹੋਰ ਦੁਕਾਨਾਂ ਤੇ ਮੈਂ ਗਿਆ ਨਹੀਂ ਬਈ, ਮੈਨੂੰ 7 ਸਾਲ ਹੋ ਗਏ, ਮੈਂ ਬਾਈ ਕੋਲ ਹੀ ਆਉਣਾ, ਮੈਂ ਬਾਈ ਕੋਲੇ।
ਬਾਈ ਕੋਲੇ ਆਉਣਾ ਹੈ।
ਹਾਂ।
ਆਪਾਂ ਮੈਂ ਕਿਹਾ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿ ਸਕਦੇ।
ਹਾਂ ਬਈ, ਬਹੁਤ ਵਧੀਆ, ਬਹੁਤ ਵਧੀਆ ਬਾਈ।
ਬਾਈ ਦਾ ਪਟਾਕਾ ਵਧੀਆ ਓਰੀਜਨਲ, ਕੋਈ ਮਤਲਬ ਕੋਈ ਮੈਸੇਜ ਜਾਂ ਕੁਛ ਉਹ ਚੀਜ਼ ਕੀ?
ਨਹੀਂ ਨਹੀਂ ਬਾਈ, ਜਮਾ ਨਹੀਂ ਅੱਜ ਤੱਕ, ਪੂਰਾ ਘੈਂਟ ਸਿਰਾ।
ਘੈਂਟ ਕੰਮ ਹੈ ਬਾਈ, ਘੈਂਟ ਕੰਮ ਹੈ ਬਾਈ ਜੀ ਨਾ। ਪੂਰੀ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗ ਜੂ ਬਾਈ ਦੀ ਦੁਕਾਨ ਕਿੱਥੇ ਹੈ, ਕੀ ਕੁਛ ਹੈ। ਤੇ ਇਹ ਜਿਹੜੀ ਬਾਈ ਸੀਗਾ, ਇਹਦਾ ਸਾਨੂੰ ਗਲਤ ਫਹਿਮੀ ਹੋ ਗਈ ਸੀ, ਮੂੰਹ ਤੇ ਕੱਪੜਾ ਬੰਨਿਆ ਹੋਇਆ ਸੀ, ਕੱਪੜਾ ਨਹੀਂ ਬੰਨਣਾ ਚਾਹੀਦਾ। ਇਹ ਤੇਰੀ ਗਲਤੀ ਮੰਨਦਾ?
ਹਾਂ ਹਾਂ।
ਤੇ ਪਟਾਕੇ ਦਾ ਮੇਰੀ ਗੱਲ ਸੁਣ, ਜੇ ਤੇਰੀ ਬਾਈ ਨਾਲ ਲਿਹਾਜ਼ ਪੈ ਗਈ ਤੇ ਸ਼ਰੇਆਮ ਲਿਹਾਜ਼ ਰੱਖ, ਕੋਈ ਚੱਕਰ ਹੀ ਨਹੀਂ, ਡਰਨ ਦੀ ਕਿਸੇ ਤੋਂ ਕੀ ਚੱਕਰ ਹੈ ਯਾਰ।
ਉਹ ਫਿਰ ਬਈ ਗੰਨਾ ਵਾਲੇ ਦੁਕਾਨਾਂ ਵਾਲੇ ਇਤਰਾਜ਼ ਕਰਦੇ ਆ ਵੀ ਸਾਡੇ ਤੋਂ ਨਹੀਂ ਲੈ ਕੇ ਗਿਆ।
ਠੀਕ ਹੈ ਬਾਈ, ਲਿਹਾਜ਼ ਤੇਰੀ ਸਾਰਿਆਂ ਨਾਲ ਹੈ।
ਲਿਆਜ ਮੇਰੀ ਸਾਰਿਆਂ ਨਾਲ ਆ, ਪਰ ਬਾਈ ਨਾਲ ਗੋਡਾ ਲਿਆਜ।
ਤੇ ਇਹ ਚੱਕਰ ਵੀ ਬਾਹਰਲੇ ਬੰਦੇ ਨੂੰ ਸਾਰੇ ਨਾਲ ਲਿਹਾਜ਼ ਰੱਖਣੀ ਪੈਂਦੀ ਹੈ, ਬੰਦਾ ਨਾ ਝੇਪੀ ਹੋ ਜਾਂਦਾ। ਤੇ ਅਗਲਾ ਕਹਿੰਦਾ ਯਾਰ ਵੀ ਜੇ ਤੂੰ 10,000 ਦੇ ਪਟਾਕੇ ਲੈਣੇ ਆ, 500 ਦੇ ਮੈਥੋਂ ਲੈ ਜਾ, 500 ਦੇ ਮੈਥੋਂ ਲੈ ਜਾ, ਹਨਾ, ਐਂ ਹੋ ਜਾਂਦਾ।
ਹਾਂ ਹਾਂ ਬਾਈ।
ਮਤਲਬ ਇਹ ਬੰਦੇ ਨੇ ਇੱਕ ਥਾਂ ਤੋਂ ਇਕੱਠੇ ਚੱਕਣੇ ਆ, ਇਹ ਕਹਿੰਦਾ ਵੀ ਇੱਥੋਂ ਸਸਤੇ ਹੀ ਪੈਂਦੇ ਆ, ਵਧੀਆ ਹੀ ਪੈਂਦੇ ਆ। ਵੀਡੀਓ ਦਾ ਬਾਈ ਪੂਰੀ ਨਾਲ ਜੁੜੇ ਰਹੋ। ਦੋਸਤੋ ਬਾਈ ਇਹਨਾਂ ਕੋਲੇ, ਬਾਈਆਂ ਕੋਲੇ ਇੱਕ ਇਹੋ ਜਿਹਾ ਪਟਾਕਾ ਜੀ ਜਿਹੜਾ ਪੂਰਾ 3 ਘੰਟੇ ਚੱਲਦਾ, ਪੂਰਾ 3 ਘੰਟੇ। ਬਾਈ ਕਿਹੜਾ ਪਟਾਕਾ ਬਾਈ ਦੱਸੋ ਜੀ ਇਹ?
ਇਹ ਸਰ 500 ਸ਼ਾਟ ਹੈ,
500 ਸ਼ਾਰਟ, 500 ਪਟਾਕਾ ਪੈਂਦਾ ਬਾਈ ਜੀ।
ਰਾਤ ਨੂੰ 12 ਵਜੇ ਚਲਾ ਲਓ, ਸਵੇਰੇ 3 ਵਜੇ ਤੱਕ ਚੱਲੇਗਾ ਜੀ ਇਹ।
12 ਵਜੇ ਚਲਾਉਂਦੇ ਆ ਜੀ, 3 ਵਜੇ ਪਟਾਕਾ ਚੱਲਦਾ ਲਗਾਤਾਰ 3 ਘੰਟੇ ਜੀ। ਬਸ 500 ਪਟਾਕਾ ਬਾਈ ਜੀ, ਫੜ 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 ਹੋਈ ਜਾਣੀ ਹੈ। ਦੀਵਾਲੀ ਤੇ ਲੋਕ ਸੌ ਜਾਣਗੇ, ਪੂਰੀ ਦੁਨੀਆ ਸੌਂ ਜੂ, ਪਰ ਮੈਂ ਕਹਿੰਦਾ ਵੀ ਇਹ ਜਿਹੜੇ ਪਟਾਕੇ ਆ, ਪਟਾਕਾ ਨਹੀਂ ਖਤਮ ਹੋਣਾ। ਇਹ ਬਾਈ ਦੀ ਦੁਕਾਨ ਦਾ ਕੋਈ ਐਡਰੈਸ ਚੱਲ ਰਿਹਾ, ਮੋਬਾਈਲ ਨੰਬਰ ਚੱਲੀ ਜਾਂਦਾ। ਬਾਈ ਜੀ ਇੱਕ ਪਟਾਕਾ ਤੁਹਾਡੇ ਕੋਲ ਹੋਰ ਵੀ ਹੈਗਾ, 700 ਫੁੱਟ ਦੇ ਉੱਪਰ ਜਾ ਕੇ ਚੱਲਦਾ
ਸਰ ਬਹੁਤ ਪਟਾਕੇ ਆ ਸਰ ਸਾਡੇ ਪਾ, ਜਿਵੇਂ ਵਨੀਤਾ ਦੇ ਪਟਾਕੇ ਸਾਰੇ ਸ਼ਾਟ ਮਿਲ ਜਾਣਗੇ।
ਜੀ। ਜੀ ਬਾਈ
ਵਨੀਤਾ ਜਿਵੇਂ ਸੋਨੀ ਦੇ ਪਏ ਆ ਸਭ ਤੋਂ ਬੜੇ ਸ਼ੈੱਲ ਜਿਹੜੇ ਮੈਚਾਂ ਚੱਲਦੇ ਆ IPL, ਹੋਰ ਸੋਨੀ ਦੇ ਸਾਰੇ ਡੰਡੇ ਮਿਲ ਜਾਣਗੇ ਸਾਡੇ ਪਾ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ। ਇਹ IPL ਚੱਲਦੇ ਬਾਈ ਜੀ।
ਵਨੀਤਾ ਇਹ IPL shot ਚੱਲਦੇ ਜਿਹੜੇ ਸਾਰੇ ਆ ਜੀ।
ਠੀਕ ਹੈ ਜੀ। ਇੱਕ ਬਾਈ ਇਹਦੇ ਤੇ ਪਟਾਕੇ ਤੁਸੀਂ ਦਿਖਾਏ ਸਾਨੂੰ
ਹਾਂਜੀ, ਹੋਰ ਇਹ 30 ਸ਼ਾਟ ਹੈ ਸਰ,
30 ਸ਼ਾਟ ਜੀ, 30 ਪਟਾਕੇ।
ਹਾਂਜੀ 30 ਪਟਾਕੇ 450 ਦਾ ਮਲਟੀ ਕਲਰ,
ਬਾਈ ਜੀ ਇਹਦਾ ਰੇਟ ਬਾਈ ਜੇ ਬਾਹਰੋਂ ਲੈਣਾ ਹੋਵੇ ਕਿੰਨਾ ਹੈ?
ਬਾਹਰੋਂ ਸਰ 800-900 ਰੁਪਏ ਦਾ।
800-900 ਦਾ ਪਟਾਕਾ ਬਾਈ 400 ਚ ਇਹ ਜੀ।
ਇੱਕ ਸਰ 1000 ਵਾਲੀ ਲੜੀ ਅਸੀਂ ਆਫਰ ਰੱਖੀ ਹੋਈ ਹੈ, ਸਿਰਫ 100 ਰੁਪਏ 'ਚ ਦਵਾਂਗੇ।
ਜੀ
1000 ਰੁਪਏ ਰੱਖਿਆ, 250 ਰੁਪਏ ਰੇਟ ਹੈ ਇਹਦਾ, ਸਿਰਫ 100 ਰੁਪਏ ਦੀਵਾਲੀ ਤੱਕ।
ਕਿਆ ਬਾਤ ਹੈ। ਇਹ ਚ ਬਾਈ ਕਿਹੜੇ ਪਟਾਕੇ ਹੈ?
ਮੁਰਗਾ ਛਾਪ ਦੀ ਲੜੀ
ਮੁਰਗਾ ਛਾਪ ਦੀ ਲੜੀ ਹੈ। ਕਿੰਨੀ ਲੜੀ ਹੈ ਬਾਈ ਇਸ?
100 1000 ਵਾਲੀ ਹੈ ਜੀ ਇਹ,
1000 ਵਾਲੀ, 1000 ਪਟਾਕਾ ਜੀ।
1000 ਪਟਾਕਾ ਸਿਰਫ 100 ਰੁਪਏ ਦਵਾਂਗੇ ਸਰ।
100 ਰੁਪਏ ਚ ਬਾਈ ਜੀ 1000 ਪਟਾਕਾ। ਤੇ ਬਾਈ ਜੀ ਇਹ ਜਿਹੜੇ ਪਟਾਕੇ ਹੈ ਜੀ ਤੁਸੀਂ ਦੱਸੇ ਸਾਨੂੰ, ਇਹਦਾ ਰੇਟ ਬਾਈ ਦੂਜੇ ਰੇਟਾਂ ਨਾਲੋਂ ਕਿੰਨਾ ਕੀ ਫਰਕ ਹੈ ਇਸਦਾ?
ਹਾਂਜੀ, ਬਾਜ਼ਾਰ 'ਚ ਸਰ 10-11,000 ਰੁਪਏ ਰੇਟ ਹੈ ਸਾਡੇ ਪਾਸ।
11,000 ਜੀ।
ਹਾਂਜੀ, ਸਾਡੇ ਪਾਸ 6500 ਰੁਪਏ।
ਬਾਈ 11,000 ਵਾਲਾ ਪਟਾਕਾ ਜਿਹੜਾ ਹੈਗਾ ਜੀ ਬਾਈਆਂ ਕੋਲੇ 6000 ਵਾਲਾ ਹੈ ਜੀ, 800 ਵਾਲਾ 400 ਵਾਲਾ ਹੈ, 1500 ਵਾਲਾ 600 ਵਾਲਾ ਹੈ ਜੀ, 600 ਵਾਲਾ 200 ਵਾਲਾ ਹੈ, ਜਿਹੜਾ 500 ਵਾਲਾ ਉਹ ਬਾਈ ਜੀ ਕੋਲੇ 600 ਵਾਲਾ ਪਟਾਕਾ ਹੈ। ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ ਬਾਈ ਜੀ। ਆਹ ਦੇਖੋ ਬਾਈਆਂ ਕੋਲੇ ਬਹੁਤ ਵਧੀਆ ਵਧੀਆ ਪਟਾਕੇ ਹੈ ਬਾਈ ਜੀ।
ਅੱਗੇ ਦਿਖਾਣੇ ਤੁਹਾਨੂੰ ਸ਼ਾਟ।
ਇਹ ਸਾਰਿਆਂ ਦੇ ਮਤਲਬ ਕੀ ਦੂਜਿਆਂ ਨਾਲੋਂ ਰੇਟ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇੰਨਾ ਫਰਕ ਹੈ ਜੀ।
ਹਾਂਜੀ ਹਾਂਜੀ ਸਰ, ਸਾਡੇ ਪਾਸ ਹੋਲਸੇਲ ਦਾ ਕੰਮ ਹੈ, ਜਿਹੜਾ ਮਰਜ਼ੀ ਪਟਾਕਾ ਲੈ ਲਓ, ਕੋਈ ਦਿੱਕਤ ਨਹੀਂ ਹੈ।
ਜੀ
25 ਸ਼ਾਟ, 50 ਸ਼ਾਟ, 100 ਸ਼ਾਟ, 1000 ਸ਼ਾਟ ਤੱਕ ਪਿਆ ਸਰ ਸਾਡੇ ਕੋਲ, 6 ਘੰਟੇ ਚੱਲੇਗਾ 1000 ਸ਼ਾਟ।
ਜੀ। ਸੋ ਬਾਈ ਜਿਹੜੀ ਵੀਡੀਓ ਤੁਸੀਂ ਹੁਣ ਤੱਕ ਦੇਖੀ ਹੈ, ਇਹ ਪਟਾਕੇ ਬਾਈ ਕੋਲੇ ਜਿਹੜਾ ਹੈਗਾ, ਦੁਕਾਨ ਦਾ ਐਡਰੈਸ ਹੈ ਪੂਰਾ, ਬਾਈ ਦਾ ਮੋਬਾਈਲ ਨੰਬਰ ਹੈ। ਮੈਂ ਕਹਿੰਦਾ ਵੀ ਇੰਨਾ ਸਸਤਾ, ਇੰਨਾ ਵਧੀਆ ਪਟਾਕਾ, ਅਸੀਂ ਬਾਈ ਕਮਾਲ ਹੀ ਮੰਨ ਗਏ। ਤੇ ਆਉਣਾ ਕਿੱਥੇ ਹੈ? ਉੱਪਰ ਨੰਬਰ ਚੱਲਿਆ ਬਾਈ ਆਪਣਾ, ਇੱਕ ਵਾਰੀ ਐਡਰੈਸ ਬੋਲ ਦਿਓ, ਮੋਬਾਈਲ ਨੰਬਰ ਬੋਲ ਦਿਓ ਜੀ।
ਸਰ, ਸਾਡਾ ਕੁਰਾਲੀ ਹੈ main market, Khullar fireworks, Morinda road, Kurali.
So video ਨੂੰ ਸ਼ੇਅਰ ਕਰ ਦਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਵੀ ਜਿਹੜੀ ਮਰਜ਼ੀ ਤੁਸੀਂ ਤਰ੍ਹਾਂ ਦਾ ਪਟਾਕਾ ਲੈ ਸਕਦੇ ਆਪਾਂ?
ਜਿਹੜਾ ਮਰਜ਼ੀ ਸਰ, ਸਾਰੀ ਕੰਪਨੀਆਂ ਦਾ ਆਪਣੇ ਪਾਸ ਮਾਲ ਮਿਲੇਗਾ।
ਠੀਕ ਹੈ ਜੀ।
ਇਹ ਕੌਕ ਦਾ ਸਭ ਤੋਂ ਫੇਮਸ ਬ੍ਰਾਂਡ ਹੈ, ਕੌਕ, ਵੈਡੀਵਲ, ਸਨਸ਼ਾਈਨ, ਵਨੀਤਾ, ਗੁੜੀਆ, ਮਹਾਰਾਜਾ।
ਜੀ।
ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ ਸਰ।
ਬਾਈ, ਜਿਵੇਂ ਸਾਡਾ ਬਠਿੰਡਾ ਦੇ ਵਿੱਚ ਗੋਨਿਆਣਾ ਮੰਡੀ ਦੇ ਵਿੱਚ ਜ਼ਿਆਦਾ ਉਹ ਜਿਵੇਂ ਆਪਾਂ ਕਹਿੰਦੇ ਜਿਹਨੂੰ ਕਹਿੰਦੇ ਆ ਵੱਡੇ ਅਨਾਰ ਹੋ ਗਏ, ਜ਼ਿਆਦਾ ਵੱਡੀਆਂ ਆਤਿਸ਼ਬਾਜ਼ੀਆਂ ਹੋ ਗਈਆਂ ਜੀ, ਇੱਕ ਬੰਦੇ ਨੂੰ ਲੇਡੇ ਪਟਾਕੇ ਕਹਿ ਜਾਂਦੇ ਆ, ਉਂਗਲੀ ਪਟਾਕੇ ਕਹਿ ਜਾਂਦੇ ਆ, ਮਾਤਾ ਪਟਾਕੇ ਕਹਿ ਜਾਂਦੇ ਆ, ਮਿਲਦੇ ਬਾਈ ਇੱਥੋਂ?
ਮਾਤਾ ਪਟਾਕੇ ਸਰ ਥੋੜੇ ਅਸੀਂ ਰੱਖਦੇ ਨਹੀਂ, ਬਾਕੀ ਸਾਰੇ ਪਟਾਕੇ ਹੈ।
ਠੀਕ ਹੈ ਜੀ।
ਹਾਂਜੀ।
ਬਾਈ, ਇੱਕ ਮੈਂ ਸੁਣਨ ਦੇ ਵਿੱਚ ਆਇਆ ਸੀ ਨਾ, ਮਤਲਬ ਕੀ ਇਹ ਛੋਟੇ ਛੋਟੇ ਹੁੰਦੇ ਸੀ, ਕਹਿੰਦੇ ਨੇ ਅਸੀਂ ਕੁਰਾਲੀ ਫੈਕਟਰੀ ਹੈ ਤਾਂ ਉੱਥੇ ਪਟਾਕੇ ਸਸਤੇ ਮਿਲਦੇ ਆ, ਉੱਥੇ ਦੁਕਾਨਾਂ ਬਹੁਤ ਹੈ। ਇਹ ਬਾਈ ਸੱਚ ਹੈ? ਲੋਕਾਂ ਨੂੰ ਇਹ ਪਤਾ ਲੱਗੇ ਵੀ ਉੱਥੇ ਬਾਕੀ ਜੇ ਫੈਕਟਰੀਆਂ ਹੈਗੀਆਂ ਜਾਂ ਮਤਲਬ ਕੀ ਹੈ, ਕੋਈ ਇਹ ਇੱਥੇ ਕੰਪੀਟੀਸ਼ਨ ਹੀ ਇੰਨਾ ਵੀ ਦੁਕਾਨਾਂ ਤਾਂ ਜ਼ਿਆਦੇ ਹੈ।
ਨਹੀਂ ਨਹੀਂ ਸਰ, ਉਹਦੇ ਫੈਕਟਰੀ ਕੋਈ ਨਹੀਂ ਹੈਗੀ ਜੀ। ਨਾ ਅਲਾਉਡ ਹੈ ਪਟਾਕੇ ਬਣਾਣੇ। ਇਹਦਾ ਸਰ ਸਿਵਾਕਾਸ਼ੀ ਦਾ ਬ੍ਰਾਂਡ ਹੈ ਸਾਰਾ।
ਜੀ।
ਉਧਰੋਂ ਹੀ ਆਂਦਾ ਗ੍ਰੀਨ ਪਟਾਕਾ ਸਿਰਫ ਓਨਲੀ।
ਠੀਕ ਹੈ ਜੀ।
ਸਭ ਕੋਈ ਫੈਕਟਰੀ ਨਹੀਂ ਹੈ ਕੁਰਾਲੀ ਦੇ ਵਿੱਚ।
ਬਾਈ ਜੀ, ਇੱਕ ਨਾ ਦਿਮਾਗ ਦੇ ਵਿੱਚ ਲੋਕਾਂ ਦੇ ਇਹ ਮਤਲਬ ਕੀ ਹੈ ਧਾਰਨਾ ਬਣੀ ਹੋਈ ਹੈ, ਦਿਮਾਗ 'ਚ ਇੱਕ ਗੱਲ ਘੁੰਮਦੀ ਹੈ ਵੀ ਇੰਨੇ ਪਟਾਕੇ, ਜਿਵੇਂ ਬਾਈ ਤੁਸੀਂ ਦੇਖਿਆ, ਤੁਹਾਡੀ ਦੁਕਾਨ ਦਿਖਾ ਰਹੇ ਹਾਂ ਅਸੀਂ ਵੀਡੀਓ ਦੇ ਵਿੱਚ, ਸ਼ਾਟ ਵੀ ਲਾਇਆ ਹੋਇਆ ਹੈ ਵੀ ਇੰਨੇ ਦਰਜਨਾਂ ਲੱਖਾਂ ਕਰੋੜਾਂ ਦੇ ਪਟਾਕੇ ਪਏ ਹੈ। ਵੀ ਇਹ ਦੀਵਾਲੀ ਤਾਂ 2 ਦਿਨ ਹੁੰਦੀ ਹੈ, ਇੱਕ ਦਿਨ ਗੁਰਪੁਰਬ ਹੁੰਦਾ ਹੈ, ਤਾਂ ਭਾਈ ਇੰਨੇ ਪਟਾਕਿਆਂ ਦਾ ਕੀ ਕਰਦੇ ਆ? ਇਹਨਾਂ ਨੂੰ ਆਪਦੇ ਆਪ ਨੂੰ ਖਰਚਾ ਪੈਂਦਾ ਹੋਣਾ।
ਸਰ, ਪੂਰੇ ਪੰਜਾਬ ਦੀ ਬੜੀ ਮੰਡੀ ਹੈ ਇਹ ਕੁਰਾਲੀ ਪਟਾਕਿਆਂ ਦੀ, ਜਿੱਥੋਂ ਸਰ ਦੂਰ ਦੂਰ ਤੋਂ ਕਸਟਮਰ ਆਂਦਾ, ਹਰਿਆਣਾ, ਪੰਜਾਬ, ਰਾਜਸਥਾਨ, ਐਮਪੀ ਤੱਕ ਦੇ ਪਟਾਕੇ ਲੈ ਕੇ ਜਾਂਦੇ ਬੰਦੇ ਸਾਡੇ ਤੋਂ ਆ ਕੇ।
ਜੀ। ਠੀਕ ਹੈ ਜੀ। ਬਾਈ, ਫਿਰ ਇਹ ਜਿਹੜੇ ਪਟਾਕੇ ਆਪਣੇ 12 ਮਹੀਨੇ 30 ਦਿਨ ਚੱਲਦੇ ਜੀ?
ਨਹੀਂ ਸਰ, ਦੀਵਾਲੀ ਤੇ ਥੋੜੀ ਜ਼ਿਆਦਾ ਡਿਮਾਂਡ ਹੁੰਦੀ ਹੈ।
ਜੀ।
ਵੈਸੇ ਵਿਆਹ ਸ਼ਾਦੀਆਂ ਤੇ 24, 12 ਮਹੀਨੇ ਹੈ।
ਦੋਸਤੋ, ਜਿਹੜੇ ਬੰਦਿਆਂ ਦੇ ਵੀਰਾਂ ਦੇ ਵਿੱਚ ਦਿਮਾਗ 'ਤੇ ਸ਼ੱਕ ਹੈ, ਸ਼ੱਕ ਸ਼ੁਬਾ ਹੈ ਵੀ ਯਾਰ ਪਟਾਕੇ 2-3 ਦਿਨ ਚੱਲਦੇ ਹੋਣੇ ਆ, ਕਿਉਂਕਿ ਬਾਈ ਜੀ ਅੱਜ ਕੱਲ ਸੈਲੀਬ੍ਰਿਟੀ ਜਿਵੇਂ ਬੜੇ ਬੜੇ ਐਕਟਰ ਹੋ ਗਏ ਜੀ, ਲੱਖ ਲੱਖ, ਡੇਢ ਡੇਢ ਲੱਖ ਦੇ ਪਟਾਕੇ ਦਾ ਉਹ ਚਲਾਉਂਦੇ ਆ, ਕੋਈ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਪਟਾਕੇ ਚਲਾਉਂਦਾ ਜੀ, ਕੋਈ ਵਿਆਹ ਸ਼ਾਦੀਆਂ ਤੇ, ਕੋਈ ਰਿੰਗ ਸੈਰਾਮਨੀ ਤੇ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹੁਣ ਉਹ ਪਹਿਲਾਂ ਵਾਲਾ ਪ੍ਰੋਗਰਾਮ ਨਹੀਂ ਰਹਿ ਗਿਆ ਵੀ ਇੱਕ ਦਿਨ ਦੀਵਾਲੀ ਹੈ, ਗੁਰਪੁਰਬ ਹੈ ਜਾਂ ਮਤਲਬ ਕੀ ਹੈ ਵਿਸ਼ਵਕਰਮਾ ਡੇ ਹੈ, ਉਹ ਪਟਾਕੇ ਚਲਾਉਣੇ ਆ। ਆਪਾਂ ਤੁਹਾਨੂੰ ਬਾਈ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਆਜੋ ਬਾਈ ਜੀ। ਇਹ ਬਾਈ ਜਿਹੜੀ ਕੁਆਲਿਟੀ ਹੈ, ਇਹ ਤੁਸੀਂ ਕਿੱਥੋਂ ਕਹਿੰਦੇ ਕਿੱਥੋਂ ਆਉਂਦੀ ਹੈ ਜੀ ਇਹ?
ਸਰ, ਸਿਵਾਕਾਸ਼ੀ ਦੇ ਸਾਰਾ ਮਾਲ ਆਪਣੇ ਪਾਸ ਬ੍ਰਾਂਡ।
ਸਿਵਾਕਾਸ਼ੀ ਤੋਂ?
ਹਾਂਜੀ, ਸਾਰਾ ਗ੍ਰੀਨ ਪਟਾਕਾ ਓਨਲੀ।
ਠੀਕ ਹੈ ਜੀ। ਬਾਈ, ਇਹਦੇ ਵਿੱਚ ਕੋਈ ਕੰਪਲੇਨ ਵਾਲੀ ਜਾਂ ਕੋਈ ਕੰਪਲੇਨ ਵਾਲੀ ਗੱਲਬਾਤ ਹੈ ਨਹੀਂ?
ਕੋਈ ਨਹੀਂ ਸਰ, ਸਾਡੇ ਪਾਸ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈ ਸਰ, ਜਿਹੜੀ ਮਰਜ਼ੀ ਕੰਪਨੀ ਦਾ ਮਾਲ ਲੈ ਲਓ।
ਇਹ ਬਾਈ ਜਿਹੜਾ ਪਟਾਕੇ ਜੀ, ਇਹ ਕਿੰਨੇ ਦਾ ਪੈਂਦਾ ਆਪਾਂ ਨੂੰ?
ਇਹ ਸਰ 10 ਰੁਪਏ ਦਾ ਪੀਸ ਪੈਣਾ ਤੁਹਾਨੂੰ ਨਾਲ।
ਆਹ ਦੱਸ ਦਿਓ ਜੀ।
ਸਿਰਫ 50 ਰੁਪਏ ਦਾ ਡੱਬਾ।
ਇਹ ਬਾਈ ਜੀ 30-30 ਰੁਪਏ, 35-35 ਰੁਪਏ ਦੇ ਪੀਸ ਅਸੀਂ ਲਏ ਹੋਏ ਆ ਪਿਛਲੀ ਦੀਵਾਲੀ ਦੇ, ਬਿਲਕੁਲ ਸੱਚ ਹੈ। ਤੇ ਤੁਸੀਂ ਇਹ ਦੇਖੋ ਵੀ ਇਹ 10 ਰੁਪਏ ਦਾ ਪੀਸ ਹੈ। ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ ਬਾਈਆਂ ਕੋਲੇ ਆਓ, ਬਾਈਆਂ ਦਾ ਪੂਰਾ ਐਡਰੈਸ ਚੱਲ ਰਿਹਾ, ਮੋਬਾਈਲ ਨੰਬਰ। ਬਾਈ ਜੀ, ਹੋਰ ਦਿਖਾਓ ਪਟਾਕੇ ਸਾਨੂੰ ਜੀ।
ਹੋਰ ਸਰ, ਇਹ ਫੁੱਲਝੜੀ ਹੈ ਸਰ।
ਜਿਵੇਂ ਫੁੱਲਝੜੀ ਹੈ ਜੀ, ਹਾਂਜੀ।
ਇਹ 4 ਰੁਪਏ ਦੀ ਡੱਬੀ ਪੈਣੀ ਹੈ ਇੱਕ ਸਿਰਫ।
4 ਰੁਪਏ ਦੀ ਡੱਬੀ।
ਹਾਂ, 10 ਪੀਸ ਇਹਦੇ ਵਿੱਚ।
ਠੀਕ ਹੈ ਜੀ।
40 ਪੈਸੇ ਦੀ ਫੁੱਲਝੜੀ।
40 ਰੁਪਏ ਦੀ?
40 ਪੈਸੇ ਦੀ ਇੱਕ ਫੁੱਲਝੜੀ।
40 ਪੈਸੇ ਦੀ ਫੁੱਲਝੜੀ।
ਹਾਂਜੀ।
ਆਤਿਸ਼ਬਾਜ਼ੀ ਦਿਖਾ ਦਿਓ ਬਾਈ ਜੀ।
ਆਤਿਸ਼ਬਾਜ਼ੀ ਦਿਖਾਣੇ ਸਰ ਤੁਹਾਨੂੰ।
ਮੈਂ ਕਹਿੰਦਾ ਬਾਈ ਜੀ, ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਠੀਕ ਹੈ, ਇੱਕ ਤੇਲ ਹੀ ਹੈ। ਜੇ ਆਪਾਂ 1000 1500 ਦਾ ਤੇਲ ਮਚਾ ਕੇ ਆ ਜਾਵਾਂਗੇ ਬਾਈਆਂ ਕੋਲੇ, ਚਾਹੇ ਬਠਿੰਡੇ ਤੋਂ ਹੈ, ਚਾਹੇ ਕੋਟਕਪੂਰੇ ਤੋਂ ਹੈ, ਚਾਹੇ ਲੁਧਿਆਣੇ ਤੋਂ ਹੈ, ਚਾਹੇ ਕਿਸੇ ਵੀ ਸ਼ਹਿਰ ਤੋਂ ਹੈ, ਮੈਂ ਕਹਿੰਦਾ ਤੁਹਾਨੂੰ ਐਡਾ ਸਸਤਾ ਕੋਈ ਪਟਾਕਾ ਨਹੀਂ ਮਿਲਣਾ। ਇਹ ਬਾਈ ਜੀ?
ਰਾਕਟ ਬੰਬ ਹੈ।
ਠੀਕ ਹੈ ਜੀ।
ਇਹ 90 ਰੁਪਏ ਦੀ ਪੈਣੀ ਹੈ 10 ਪੀਸ, ਸਨਸ਼ਾਈਨ ਕੰਪਨੀ ਦਾ ਹੈ।
90 ਰੁਪਏ ਦੇ ਠੀਕ ਹੈ ਜੀ।
10 ਪੀਸ।
ਇਹਦੀ ਬਾਈ ਤਾਂ ਤੱਕ ਮਾਰਕੀਟ ਕਿੰਨੀ ਕੁ ਹੈ?
ਵਧੀਆ, ਸਭ ਤੋਂ ਟੌਪ ਕੰਪਨੀ ਦਾ ਮਾਲ ਹੈ।
90 ਰੁਪਏ ਦੇ 10 ਪੀਸ ਹੈ।
ਹਾਂਜੀ, ਇਹ ਚ ਕੁਆਲਿਟੀ ਮਿਲ ਜਾਏਗੀ ਸਰ ਸਾਡੇ ਪਾਸ।
ਠੀਕ ਹੈ ਜੀ।
40 45 ਤਰ੍ਹਾਂ ਦੇ ਕੁਆਲਿਟੀ ਹੈ।
ਠੀਕ ਹੈ ਜੀ।
ਹਾਂਜੀ।
ਸੋ ਬਾਈ, ਆਪਾਂ ਤਾਂ ਦੀਵਾਲੀ ਤੇ ਸਹੁੰ ਖਾ ਲਈ ਵੀ ਬਾਈਆਂ ਕੋਲੇ ਪਟਾਕੇ ਲੈ ਕੇ ਜਾਣੇ ਆ। ਆਹ ਦਿਖਾਓ ਜੀ।
ਇਹ ਕੌਕ ਕੰਪਨੀ ਦਾ ਜੀ ਸਰ, ਇਹ ਬਲੈਕ ਹੁੰਦਾ ਦੀਵਾਲੀ ਨੂੰ।
ਜੀ।
ਸਭ ਤੋਂ ਜਿੰਨਾ ਮਰਜ਼ੀ ਮਾਲ ਲੈ ਸਕਦੇ ਆ।
ਇਹ ਬਾਈ ਜੀ ਇੱਕ ਡੱਬਾ ਕਿੰਨੇ ਦਾ ਹੈ?
ਇਹ ਤੁਹਾਨੂੰ 450 ਦਾ ਪੈਣਾ ਜੀ।
450 ਦੇ ਵਿੱਚ ਪੀਸ ਕਿੰਨੇ ਬਾਈ?
10 ਪੀਸ ਹੈ, ਕੌਕ ਕੰਪਨੀ ਦਾ।
ਠੀਕ ਹੈ ਜੀ। ਲੈ ਬਾਈ, ਵੀਡੀਓ 'ਚ ਮੈਂ ਕਹਿੰਦਾ ਤੁਹਾਡੇ ਨਾਲ ਵਾਅਦਾ ਕਰਕੇ ਚੱਲੇ, ਆਪਣੇ ਪਟਾਕੇ ਰੱਖ ਦਿਓ ਸਾਂਭ ਕੇ।
ਹਾਂਜੀ।
ਦੀਵਾਲੀ ਵੇਲੇ ਬਾਈ ਆਪਾਂ ਪਟਾਕੇ ਲੈ ਕੇ ਆਏ ਨੇ ਬਾਈ ਤੋਂ, ਠੀਕ ਹੈ। ਇਸ ਗੱਲ ਦੀ ਆਪਾਂ ਸਹੁੰ ਖਾਂਦੇ ਹਾਂ ਵੀ ਮੈਂ ਹੋਰ ਪਾਸੇ ਕਿਸੇ ਕੋਲ ਨਹੀਂ ਜਾਂਦਾ, ਮੈਂ ਆਪਦੇ ਚਲਾਉਣ ਜੋਗੇ ਪਟਾਕੇ ਲੈ ਕੇ ਜਾਣੇ ਆ, ਚਾਹੇ 5 ਦੇ ਲੈ ਕੇ ਜਾਵਾਂ, ਚਾਹੇ 10,000 ਦੇ ਲੈ ਕੇ ਜਾਵਾਂ, ਬਾਈ ਨਾਲ ਵਾਅਦਾ ਕਰਦੇ ਆ। ਸਾਰੇ ਵੀਰਾਂ ਨੂੰ ਬੇਨਤੀ ਹੈ, ਬਾਈਆਂ ਕੋਲੇ ਆਓ ਤੇ ਤੁਸੀਂ ਵੀਡੀਓ ਵਿੱਚ ਕੁਆਲਿਟੀ ਦੇਖ ਰਹੇ ਹੋ, ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।